ਆਓ ਦੋਸਤੋ, ਤੁਹਾਨੂੰ ਬਹੁਤ ਹੀ ਵਧੀਆ ਵਿਊ ਵਾਲੀ ਜਗ੍ਹਾ ਦਿਖਾਈਏ। ਹਾਂ, ਬਹੁਤੇ ਪੈਸੇ ਲਾ ਕੇ ਨਹੀਂ ਘੁੰਮਣ ਵਾਲਿਆਂ ਵਾਸਤੇ ਬਹੁਤ ਹੀ ਵਧੀਆ ਕੁਦਰਤ ਦੀ ਗੋਦ ਦੇ ਵਿੱਚ ਵਸਿਆ ਕਾਹਨਪੁਰ ਖੂਹੀ ਦਾ ਰੈਸਟ ਹਾਊਸ ਘਰ। ਆ ਸਾਹਮਣੇ ਤੁਸੀਂ ਦੇਖ ਸਕਦੇ ਹੋ, ਜੋ ਕਿ ਬਹੁਤ ਹੀ ਉਚਾਈ 'ਤੇ ਬਣਿਆ ਹੋਇਆ ਹੈ। ਬਹੁਤ ਵਧੀਆ ਵਿਊ ਹੈ। ਜੇਕਰ ਇੱਥੇ ਕਿਸੇ ਨੇ ਆਉਣਾ ਹੋਵੇ, ਅਨੰਦਪੁਰ ਸਾਹਿਬ ਤੋਂ ਗੜ੍ਹਸ਼ੰਕਰ ਰੋਡ, ਪਿੰਡ ਕਾਹਨਪੁਰ ਖੂਹੀ। ਅਤੇ ਇੱਧਰੋਂ ਤੁਸੀਂ ਦੇਖ ਸਕਦੇ ਹੋ ਕਿੰਨੇ ਅਸੀਂ ਹਾਈਟ ਦੇ ਉੱਤੇ ਆ। ਸਾਹਮਣੇ ਪਿੰਡ ਕਾਹਨਪੁਰ ਖੂਹੀ ਦਿਖ ਰਿਹਾ ਹੈ, ਉਸ ਦੇ ਪਿੱਛੇ ਜੋ ਕਿ ਬੜੀ ਬੜੀਆਂ ਪਹਾੜੀਆਂ, ਮਾਤਾ ਨੈਣਾ ਦੇਵੀ ਆਦਿ, ਜਿਹੜਾ ਹਿਮਾਚਲ ਦਾ ਵਿਊ ਤੁਸੀਂ ਦੇਖ ਸਕਦੇ ਹੋ। ਅਤੇ ਇੱਕ ਸਾਈਡ ਤੁਹਾਨੂੰ ਜਿਹੜਾ ਸਤਲੁਜ ਦਰਿਆ ਦਾ ਜਿਹੜਾ ਪੁਲ ਹੈ, ਉਹ ਵੀ ਦਿਖਾਈ ਦੇਵੇਗਾ। ਸੋ ਆ ਸਾਹਮਣੇ ਜੋ ਕਿ ਪੁਲ ਹੈ, ਜੋ ਕਿ ਨੰਗਲ ਅਤੇ ਨੂਰਪੁਰ ਬੇਦੀ ਨੂੰ ਮਿਲਾਉਂਦਾ ਹੈ। ਤੋ ਇਸ ਟਾਈਮ ਅਸੀਂ ਵੱਖ ਵੱਖ ਆ ਦੇਖ ਸਕਦੇ ਹੋ ਝਾੜੀਆਂ, ਬਹੁਤ ਵਧੀਆ ਵਿਊ ਹੈ ਅਤੇ ਰੈਸਟ ਹਾਊਸ ਕਾਹਨਪੁਰ ਖੂਹੀ ਦੀਆਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ, ਜੋ ਕਿ ਪਹਾੜੀ ਦੀ ਗੋਦੀ ਦੇ ਵਿੱਚ ਵਸਿਆ ਹੋਇਆ। ਇੱਧਰ ਆਹ ਸਾਹਮਣੇ ਗੁਰਦੁਆਰਾ ਸਾਹਿਬ ਵੀ ਨਜ਼ਰ ਆ ਰਿਹਾ ਹੈ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਚੈਨਲ ਸਬਸਕ੍ਰਾਈਬ ਕਰਿਓ। ਤੁਹਾਡਾ ਆਪਣਾ Harpal Singh palli. ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।